ਆਪਾਂ ਦਰਸ਼ਨ ਕਰ ਰਹੇ ਹਾਂ ਜੀ ਧੰਨ ਧੰਨ ਬਾਬਾ ਅਟੱਲ ਰਾਏ ਜੀ ਦੇ ਦਰਬਾਰ ਦੇ। ਇਹ ਸਿੱਖ ਧਰਮ ਦੇ ਵਿੱਚ ਆਗਿਆਕਾਰੀ ਬਾਲਕ ਹੋਏ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ। ਜਦੋਂ ਕਰਾਮਾਤ ਦਿਖਾ ਦਿੰਦੇ ਆ, ਫਿਰ ਕਿਸੇ ਦਿਨ ਤੁਹਾਨੂੰ ਪੂਰਾ ਇਤਿਹਾਸ ਵੀ ਦੱਸਾਂਗੇ। ਤਾਂ ਉਸ ਤੋਂ ਬਾਅਦ ਉਹ ਜਦੋਂ ਗੁਰੂ ਸਾਹਿਬ ਕਹਿੰਦੇ ਕਿ ਕਰਾਮਾਤ ਦੀ ਕੋਈ ਥਾਂ ਨਹੀਂ, ਤੇ ਆਪਣੇ ਸਵਾਸ ਤਿਆਗ ਦਿੰਦੇ ਆ, ਤੇ ਗੁਰੂ ਸਾਹਿਬ ਨੇ ਫਿਰ ਇਹਨਾਂ ਨੂੰ ਵਰ ਦਿੱਤਾ ਸੀ ਕਿ ਜਾਓ, ਤੁਹਾਨੂੰ ਅੰਮ੍ਰਿਤਸਰ ਦਾ ਥਾਣੇਦਾਰ ਥਾਪਿਆ। ਹੁਣ ਜੇ ਆਪਾਂ ਉੱਪਰ ਜਾ ਕੇ, ਨੌ ਮੰਜ਼ਲਾਂ ਨੇ, ਉੱਪਰਲੀ ਮੰਜ਼ਲ ਤੇ ਜਾ ਕੇ ਵੇਖੀਏ ਤੇ ਸਾਰਾ ਅੰਮ੍ਰਿਤਸਰ ਸ਼ਹਿਰ ਦਿਸਦਾ। ਤੇ ਗੁਰੂ ਸਾਹਿਬ ਨੇ ਨਾਲ ਹੀ ਵਰ ਦਿੱਤਾ ਸੀ ਵੀ ਜਿਹੜੀ ਵੀ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਵੇਗੀ, ਉਹ ਤੁਹਾਡੇ ਕੋਲ ਮੱਥਾ ਟੇਕੇਗੀ ਤਾਂ ਉਹਦੇ ਦਰਸ਼ਨ ਸਫਲੇ ਮੰਨੇ ਜਾਣਗੇ। ਮੇਰੇ ਖਿਆਲ ਦੇ ਵਿੱਚ ਮੈਨੂੰ ਵੀ ਕੁਝ ਸਮਾਂ ਪਹਿਲਾਂ ਇਹ ਗੱਲ ਨਹੀਂ ਸੀ ਪਤਾ, ਪਰ ਹੁਣ ਮੈਂ ਕਦੇ ਵੀ ਮਹਾਰਾਜ ਦੀ ਮਿਹਰ ਦੇ ਨਾਲ ਵਾਪਸ ਨਹੀਂ ਆਈ। ਕਈ ਵਾਰੀ ਤਾਂ ਹੁੰਦਾ ਹੀ ਐਵੇਂ ਕਿ ਸਭ ਤੋਂ ਪਹਿਲਾਂ ਬਾਬਾ ਅਟੱਲ ਰਾਏ ਜੀ ਦੇ ਦਰਸ਼ਨ, ਫਿਰ ਗੁਰੂ ਰਾਮਦਾਸ ਜੀ ਦੇ ਦਰ ਤੇ ਜਾਈਦਾ। ਤੇ ਵੱਡਿਆਂ ਦੀਆਂ ਗੱਲਾਂ ਦੇ ਵਿੱਚ ਬਹੁਤ ਗਿਆਨ ਛੁਪਿਆ ਹੁੰਦਾ।